ਰਾਤ ਪਾਵਰ ਹਾਊਸ ਰੋਡ ਦੇ ਉੱਤੇ, ਜਿੱਥੇ ਟ੍ਰੈਫਿਕ ਬੱਤੀਆਂ ਵਾਲਾ ਚੌਂਕ ਹੈਗਾ, ਉੱਥੇ ਈ ਰਿਕਸ਼ਾ ਵਾਲੇ ਨੂੰ ਅੱਧਾ ਦਰਜਨ ਦੇ ਕਰੀਬ ਮੁੰਡਿਆਂ ਨੇ ਫੜ ਕੇ ਡਾਂਗਾਂ ਨਾਲ ਤੇ ਰਾ/ੜਾਂ ਨਾਲ ਕੁੱਟਿਆ ਤੇ ਉਸ ਨੂੰ ਗੰਭੀਰ ਰੂਪ ਵਿੱਚ ਜ਼ਖਮੀ ਕਰਤਾ। ਈ ਰਿਕਸ਼ਾ ਵਾਲੇ ਦਾ ਇੱਕ ਹੱਥ ਵੀ ਟੁੱਟ ਗਿਆ ਤੇ ਉਹਦਾ ਸਿਰ ਵੀ ਪਾੜਤਾ। ਘਟਨਾ ਦੀ ਸੂਚਨਾ ਮਿਲਣ ਤੇ ਸਾਡੀ ਨੌਜਵਾਨ ਵੈਲਫੇਅਰ ਸੁਸਾਇਟੀ ਦੀ ਐਂਬੂਲੈਂਸ ਟੀਮ ਵਲੰਟੀਅਰ ਯਾਦਵਿੰਦਰ ਕੰਗ ਮੌਕੇ ਤੇ ਪਹੁੰਚੇ ਤੇ ਜ਼ਖਮੀ ਨੂੰ ਤੁਰੰਤ ਸਿਵਲ ਹਸਪਤਾਲ ਪਹੁੰਚਾਇਆ। ਇਹ ਜਿਹੜਾ ਹਾਦਸਾ ਹੈਗਾ, ਇਹ ਜਿਹੜਾ ਹਮਲਾ ਹੋਇਆ, ਇਹ ਕੋਈ ਪੁਰਾਣੀ ਰੰਜਿਸ਼ ਜਿਹੜੀ ਹੈਗੀ ਉਹ ਦੱਸੀ ਜਾ ਰਹੀ ਹੈ। ਇੱਕ ਅਮਰੀਕ ਸਿੰਘ ਰੋਡ ਦੇ ਉੱਤੇ ਮਾਨ ਪੈਟਰੋਲ ਪੰਪ ਦੇ ਸਾਹਮਣੇ ਨਾਮਦੇਵ ਰੋਡ ਵਾਲੀ ਗਲੀ ਦੇ ਵਿੱਚ ਇੱਕ ਬਜ਼ੁਰਗ ਔਰਤ ਘਰ ਦੀ ਪੌੜੀਆਂ ਤੋਂ ਥੱਲੇ ਡਿੱਗ ਕੇ ਜ਼ਖਮੀ ਹੋ ਗਈ। ਘਟਨਾ ਦੀ ਸੂਚਨਾ ਮਿਲਣ ਤੇ ਸਾਡੀ ਨੌਜਵਾਨ ਵੈਲਫੇਅਰ ਸੁਸਾਇਟੀ ਦੀ ਟੀਮ ਵਲੰਟੀਅਰ ਨੀਰਜ ਸਿੰਗਲਾ, ਸਮਿਤ ਮਹੇਸ਼ਵਰੀ ਮੌਕੇ ਤੇ ਪਹੁੰਚੇ ਤੇ ਜ਼ਖਮੀ ਨੂੰ ਤੁਰੰਤ ਸਿਵਲ ਹਸਪਤਾਲ ਪਹੁੰਚਾਇਆ। ਇਸ ਤੋਂ ਇਲਾਵਾ ਬਠਿੰਡਾ ਦੇ ਰੇਲਵੇ ਪਲੇਟਫਾਰਮ ਨੰਬਰ 5 ਦੇ ਉੱਤੇ ਰੁਕੀ ਇੱਕ ਟ੍ਰੇਨ ਦੇ ਵਿੱਚ ਕਿਸੇ ਯਾਤਰੀ ਨੇ ਕੋਈ ਨਸ਼ੀਲੀ ਚੀਜ਼ ਨਿਗਲੀ ਹੋਈ ਸੀ, ਜਿਹਦੇ ਕਰਕੇ ਉਹਦੀ ਹਾਲਤ ਖਰਾਬ ਸੀਗੀ। ਸੂਚਨਾ ਮਿਲਣ ਤੇ ਸਾਡੀ ਨੌਜਵਾਨ ਵੈਲਫੇਅਰ ਸੁਸਾਇਟੀ ਦੀ ਐਂਬੂਲੈਂਸ ਟੀਮ ਵਲੰਟੀਅਰ ਸਮਿਤ ਮਹੇਸ਼ਵਰੀ ਮੌਕੇ ਤੇ ਪਹੁੰਚੇ ਤੇ ਜਿਹੜਾ ਪੀੜਤ ਸੀਗਾ ਉਸ ਨੂੰ ਤੁਰੰਤ ਸਿਵਲ ਹਸਪਤਾਲ ਪਹੁੰਚਾਇਆ।